ਢਿੱਲੋਂ ਸਾਹਿਬ, ਇਹ ਕੀ ਮਾਮਲਾ ਹੈਗਾ ਜੋ ਦੱਸਿਆ ਜਾ ਰਿਹਾ ਹੈ ਕਿ ਕੋਈ ਘਰ ਖਾਲੀ ਕਰਾਉਣ ਦੇ ਲਈ ਕੋਰਟ ਦੇ ਆਦੇਸ਼ਾਂ ਨਾਲ ਜਾ ਰਹੇ ਸੀ, ਤਾਂ ਉਸ ਦੌਰਾਨ ਉਹਨਾਂ ਦੇ ਉੱਪਰ ਹਮਲਾ ਹੋਇਆ? ਕੀ ਪੂਰਾ ਮਾਮਲਾ ਹੈ?
ਹਾਂਜੀ, ਮਾਣਯੋਗ ਅਦਾਲਤ ਦੇ ਹੁਕਮਾਂ ਦੇ ਅਨੁਸਾਰ ਕੋਰਟ ਦੇ ਬੈਲਫ ਸੋਮਨਾਥ ਕੋਰਟ ਦੇ ਹੁਕਮਾਂ ਦੇ ਅਨੁਸਾਰ ਕਬਜ਼ਾ ਕਾਰਵਾਈ ਲਈ ਨਾਮਦਾਨ ਖਾਨ ਰੋਡ ਪਰ ਗਏ ਸੀ, ਜਿੱਥੇ ਉਹ ਜਦੋਂ ਕਬਜ਼ਾ ਕਾਰਵਾਈ ਅਮਲ ਦੇ ਵਿੱਚ ਲਿਆ ਰਹੇ ਸੀ ਤਾਂ ਉੱਥੇ ਜੋ ਕਾਬਜ ਧਿਰ ਬੈਠੀ ਸੀ, ਉਹਨਾਂ ਨੇ ਉਹਨਾਂ ਤੇ ਹਮਲਾ ਕੀਤਾ, ਉਹਨਾਂ ਦੀ ਡਿਊਟੀ ਦੇ ਵਿੱਚ ਵਿਘਨ ਪਾਇਆ ਤੇ ਜਿਸ ਦੇ ਬਾਬਤ ਅਸੀਂ ਮੁਕੱਦਮਾ ਨੰਬਰ 11 PS ਕੋਤਵਾਲੀ ਦਰਜ ਰਜਿਸਟਰ ਕੀਤਾ, ਜਿਸ ਦੀ ਤਫਤੀਸ਼ ਅਮਲ ਵਿੱਚ ਲਿਆ ਰਹੇ ਹਾਂ।
ਇਹ ਕਿਹੜੀ ਜਗ੍ਹਾ ਸੀਗੀ? ਇਹ ਕਿਹੜੀ ਜਗ੍ਹਾ ਹੈਗਾ?
ਇਹ ਨਾਮਦਾਨ ਖਾਨ ਰੋਡ ਦੇ ਉੱਤੇ ਇੱਕ ਢਾਬਾ ਕਰਦਾ ਬੰਦਾ ਉਹ ਅਤੇ ਉਹਦੇ ਸਾਹਮਣੇ ਮਕਾਨ ਉਹਨਾਂ ਦਾ।
ਕਿੰਨੇ ਕੁ ਬੰਦੇ ਸੀਗੇ ਜੀ?
ਇਹ ਜੋ 6-7 ਜਣੇ ਸੀ, ਮੁਕੇਸ਼ ਕੁਮਾਰ, ਸੰਤੋਸ਼ ਕੁਮਾਰ, ਰਕੇਸ਼ ਕੁਮਾਰ, ਸਚਿਨ, ਗੀਤੂ ਤੇ ਸੀਮਾ, ਇਹਨਾਂ ਦੇ ਬਰਖਲਾਫ ਇਹ ਮੁਕੱਦਮਾ ਦਰਜ ਹੋਇਆ।
ਕੋਈ ਸਪਿਰਿਟ ਵਗੈਰਾ ਛਿੜਕੀ ਸੀ ਇਹਨਾਂ ਦੇ ਵੱਲੋਂ ਸਿੱਟੀ ਗਈ?
ਹਾਂਜੀ, ਉਹਨਾਂ ਨੇ ਕੋਈ ਸਪਿਰਿਟ ਨੁਮਾ ਕੋਈ ਚੀਜ਼ ਉਹਨਾਂ ਦੇ ਉੱਪਰ ਪਾਈ ਜੋ ਇੱਕ ਵੈਲਫ ਦੇ ਅੱਖ ਦੇ ਵਿੱਚ ਵੀ ਪੈ ਗਈ ਸੀ, ਜਿਸ ਨਾਲ ਉਹਦੀ ਅੱਖ ਵੀ ਡੈਮੇਜ ਹੋ ਸਕਦੀ ਸੀ।
ਹੁਣ ਕੋਈ ਇਹਦਾ ਇਲਾਜ ਚੱਲ ਰਿਹਾ ਹੈਗਾ ਇਹਨਾਂ ਲੋਕਾਂ ਦਾ?
ਹਾਂਜੀ, ਉਹਨਾਂ ਦਾ ਇਲਾਜ ਚੱਲ ਰਿਹਾ ਜੀ ਤੇ ਬਾਕੀ ਵੈਸੇ ਠੀਕ ਠਾਕ ਨੇ।
ਕਿੰਨੇ ਲੋਕ ਸੀਗੇ ਜਿਹੜੇ ਖਾਲੀ ਕਰਾਉਣ ਗਏ ਸੀਗੇ?
ਇਹ ਚਾਰ ਬੈਲਫ ਸੀ, ਮਾਨਯੋਗ ਅਦਾਲਤ ਦੇ ਹੁਕਮਾਂ ਦੇ ਅਨੁਸਾਰ ਗਏ ਸੀ।
ਕੋਈ ਇਹਨਾਂ ਚੋਂ ਕੋਈ ਅਰੈਸਟ ਹੋਈ ਹੈ?
ਨਹੀਂ, ਇਹ ਫਿਲਹਾਲ ਇਹ ਭੱਜੇ ਹੋਏ ਨੇ ਜੀ, ਭਾਲ ਜਾਰੀ ਹੈ, ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਜਾਊਗਾ।
ਕੋਈ FIR ਵਗੈਰਾ ਹੈ?
ਹਾਂਜੀ, FIR number 11 ਮਿਤੀ 17/1/25 ਨੂੰ ਦਰਜ ਰਜਿਸਟਰ ਹੋਈ ਹੈ ਥਾਣਾ ਕੋਤਵਾਲੀ ਵਿਖੇ।
ਢਿੱਲੋਂ ਸਾਹਿਬ, ਇਹ ਕੀ ਮਾਮਲਾ ਹੈਗਾ ਜੋ ਦੱਸਿਆ ਜਾ ਰਿਹਾ ਹੈ ਕਿ ਕੋਈ ਘਰ ਖਾਲੀ ਕਰਾਉਣ ਦੇ ਲਈ ਕੋਰਟ ਦੇ ਆਦੇਸ਼ਾਂ ਨਾਲ ਜਾ ਰਹੇ ਸੀ, ਤਾਂ ਉਸ ਦੌਰਾਨ ਉਹਨਾਂ ਦੇ ਉੱਪਰ ਹਮਲਾ ਹੋਇਆ? ਕੀ ਪੂਰਾ ਮਾਮਲਾ ਹੈ?
ਹਾਂਜੀ, ਮਾਣਯੋਗ ਅਦਾਲਤ ਦੇ ਹੁਕਮਾਂ ਦੇ ਅਨੁਸਾਰ ਕੋਰਟ ਦੇ ਬੈਲਫ ਸੋਮਨਾਥ ਕੋਰਟ ਦੇ ਹੁਕਮਾਂ ਦੇ ਅਨੁਸਾਰ ਕਬਜ਼ਾ ਕਾਰਵਾਈ ਲਈ ਨਾਮਦਾਨ ਖਾਨ ਰੋਡ ਪਰ ਗਏ ਸੀ, ਜਿੱਥੇ ਉਹ ਜਦੋਂ ਕਬਜ਼ਾ ਕਾਰਵਾਈ ਅਮਲ ਦੇ ਵਿੱਚ ਲਿਆ ਰਹੇ ਸੀ ਤਾਂ ਉੱਥੇ ਜੋ ਕਾਬਜ ਧਿਰ ਬੈਠੀ ਸੀ, ਉਹਨਾਂ ਨੇ ਉਹਨਾਂ ਤੇ ਹਮਲਾ ਕੀਤਾ, ਉਹਨਾਂ ਦੀ ਡਿਊਟੀ ਦੇ ਵਿੱਚ ਵਿਘਨ ਪਾਇਆ ਤੇ ਜਿਸ ਦੇ ਬਾਬਤ ਅਸੀਂ ਮੁਕੱਦਮਾ ਨੰਬਰ 11 PS ਕੋਤਵਾਲੀ ਦਰਜ ਰਜਿਸਟਰ ਕੀਤਾ, ਜਿਸ ਦੀ ਤਫਤੀਸ਼ ਅਮਲ ਵਿੱਚ ਲਿਆ ਰਹੇ ਹਾਂ।
ਇਹ ਕਿਹੜੀ ਜਗ੍ਹਾ ਸੀਗੀ? ਇਹ ਕਿਹੜੀ ਜਗ੍ਹਾ ਹੈਗਾ?
ਇਹ ਨਾਮਦਾਨ ਖਾਨ ਰੋਡ ਦੇ ਉੱਤੇ ਇੱਕ ਢਾਬਾ ਕਰਦਾ ਬੰਦਾ ਉਹ ਅਤੇ ਉਹਦੇ ਸਾਹਮਣੇ ਮਕਾਨ ਉਹਨਾਂ ਦਾ।
ਕਿੰਨੇ ਕੁ ਬੰਦੇ ਸੀਗੇ ਜੀ?
ਇਹ ਜੋ 6-7 ਜਣੇ ਸੀ, ਮੁਕੇਸ਼ ਕੁਮਾਰ, ਸੰਤੋਸ਼ ਕੁਮਾਰ, ਰਕੇਸ਼ ਕੁਮਾਰ, ਸਚਿਨ, ਗੀਤੂ ਤੇ ਸੀਮਾ, ਇਹਨਾਂ ਦੇ ਬਰਖਲਾਫ ਇਹ ਮੁਕੱਦਮਾ ਦਰਜ ਹੋਇਆ।
ਕੋਈ ਸਪਿਰਿਟ ਵਗੈਰਾ ਛਿੜਕੀ ਸੀ ਇਹਨਾਂ ਦੇ ਵੱਲੋਂ ਸਿੱਟੀ ਗਈ?
ਹਾਂਜੀ, ਉਹਨਾਂ ਨੇ ਕੋਈ ਸਪਿਰਿਟ ਨੁਮਾ ਕੋਈ ਚੀਜ਼ ਉਹਨਾਂ ਦੇ ਉੱਪਰ ਪਾਈ ਜੋ ਇੱਕ ਵੈਲਫ ਦੇ ਅੱਖ ਦੇ ਵਿੱਚ ਵੀ ਪੈ ਗਈ ਸੀ, ਜਿਸ ਨਾਲ ਉਹਦੀ ਅੱਖ ਵੀ ਡੈਮੇਜ ਹੋ ਸਕਦੀ ਸੀ।
ਹੁਣ ਕੋਈ ਇਹਦਾ ਇਲਾਜ ਚੱਲ ਰਿਹਾ ਹੈਗਾ ਇਹਨਾਂ ਲੋਕਾਂ ਦਾ?
ਹਾਂਜੀ, ਉਹਨਾਂ ਦਾ ਇਲਾਜ ਚੱਲ ਰਿਹਾ ਜੀ ਤੇ ਬਾਕੀ ਵੈਸੇ ਠੀਕ ਠਾਕ ਨੇ।
ਕਿੰਨੇ ਲੋਕ ਸੀਗੇ ਜਿਹੜੇ ਖਾਲੀ ਕਰਾਉਣ ਗਏ ਸੀਗੇ?
ਇਹ ਚਾਰ ਬੈਲਫ ਸੀ, ਮਾਣਯੋਗ ਅਦਾਲਤ ਦੇ ਹੁਕਮਾਂ ਦੇ ਅਨੁਸਾਰ ਗਏ ਸੀ।
ਕੋਈ ਇਹਨਾਂ ਚੋਂ ਕੋਈ ਅਰੈਸਟ ਹੋਈ ਹੈ?
ਨਹੀਂ, ਇਹ ਫਿਲਹਾਲ ਇਹ ਭੱਜੇ ਹੋਏ ਨੇ ਜੀ, ਭਾਲ ਜਾਰੀ ਹੈ, ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਜਾਊਗਾ।
ਕੋਈ FIR ਵਗੈਰਾ ਹੈ?
ਹਾਂਜੀ, FIR number 11 ਮਿਤੀ 17/1/25 ਨੂੰ ਦਰਜ ਰਜਿਸਟਰ ਹੋਈ ਹੈ ਥਾਣਾ ਕੋਤਵਾਲੀ ਵਿਖੇ।